ਪਟਨਾ ਵਾਲੀ ਗੁਰੂ ਸਾਹਿਬ ਜੀ ਗਿਆਨ ਧਿਆਨ ਕਿਸ ਕੰਮ ਨਾ ਜਾਨਾ ਸਾਰ ਨਾ ਜਾਨ ਤਿਰੀ ਏ ਵਟਾ ਸਤਿਗੁਰੂ ਨਾਨਕ ਜਿਨ ਕਲ ਰਖੀ ਮੇਰੀ ਉੱਚ ਅਪਾਰ ਵਿਅੰਤ ਸੁਆਮੀ ਕਉ ਜਨਨੀ ਗੁਣ ਤੀਰੀ ਗਾਵਤ ਦਰਿਸ਼ਿ ਮਨ ਤੇ ਉਦਰਹਿ when sir paap tanire pachu pree mugd ko tare paahan paari utare nanak das tere sharanai sada sada valhari ਦਰਸ਼ਨ ਦੇਖ ਜੀਵਾ ਗੁਰ ਤੇਰਾ ਪੂਰਨ ਕਰਮ ਹੋਏ ਪ੍ਰਭ ਮੇਰਾ ਏ ਬਨਤੀ ਸੁਨ ਪ੍ਰਭ ਮੇਰੇ ਜਿਹ ਨਾਮ ਕਰ ਆਪਣੇ ਤੇਰੇ ਆਪਣੀ ਸ਼ਰਨ ਰਾਖ ਪ੍ਰਭ ਦਾਤੇ ਗੁਰ ਪਰਿਆਸਾਦ ਕਿਨ ਵਿਰਲੇ ਜਾਤੇ ਆਪਣੇ ਸ਼ਰਨ ਰਾਖ ਪ੍ਰਭ ਦਾਤੇ ਗੁਰ ਪਰਿਆਸਾਦ ਕਿਨ ਵਿਰਲੇ ਜਾਤੇ ਸਤਨਾਮ ਵਾਹਿਗੁਰੂ ਸਾਹਿਬ ਜੀ ਸੋਰਠ ਮਹੱਲਾ ਪੰਜਵਾਂ ਪ੍ਰਭ ਕੀ ਸਰਨ ਤਗਲ ਭੈ ਲਾਤੀ ਦੁਖ ਵਿੰਤੇ ਸੁਖ ਪਾਇਆ ਦਇਆਲ ਹੁਆ ਪਾਰ ਬ੍ਰਹਮ ਸੁਆਮੀ ਪੂਰਾ ਤਤ ਗੁਰ ਧਿਆਇਆ ਪ੍ਰਭ ਕੀ ਸ਼ਰਨ ਸਗਲ ਪੈ ਲਾਥੇ ਦੁਖ ਵਿੰਸੇ ਸੁਖ ਪਾਇਆ ਧਿਆਲ ਹੁਆ ਪਾਰ ਬ੍ਰਹਮ ਸੁਆਮੀ ਪੂਰਾ ਸਤਿਗੁਰ ਧਿਆਇਆ ਪਰਬ ਜੀਓ ਤੂੰ ਮੇਰਾ ਸਾਹਿਬ ਤਤਾ ਕਰ ਕਿਰਪਾ ਪ੍ਰਭ ਦੇਨ ਦੇ ਆਲਾ ਗੁਨਾਗੋ ਬਰੰਗ ਰਤਾ ਰਹਾ ਸਤ ਗੁਰੂ ਨਾਮ ਨਿਦਾਨ ਦੜਾਇਆ ਚਿੰਤਾ ਸਗਲ ਬਿਨਾਸੀ ਕਰ ਕਿਰਪਾ ਆਪਣੋ ਕਰ ਲੀਨਾ ਮਨ ਵਸਿਆ ਅਵਨਾਸੀ ਤਾ ਕੋ ਵਿਗਨ ਨਾ ਕੋ ਲਗੈ ਜੋ ਸਤਿਗੁਰ ਆਪਣੈ ਰਾਖੀ ਚਰਨ ਕਮਲ ਬਸੇਰਿਦ ਅੰਤਰ ਅਮਰਤ ਹਰ ਰਸ ਚਾਖੇ ਕਰ ਸੇਵਾ ਸੇਵਕ ਪ੍ਰਭ ਆਪਣੀ ਜਿਨ ਮਨ ਕੀ ਇਸ ਪੁਜਾਈ ਨਾਨਕ ਦਾ ਤਾ ਕੈਵਲ ਹਰੈ ਜਿਨ ਪੂਰਨ ਬਾਦਰਖਾਈ ਕਰੇ ਸੇਵਾ ਸੇਵਕ ਭਾਵੇ ਆਪਣੇ ਜਿਨ ਮਨ ਕੀ ਇਛੁ ਭਜਾਈ ਨਾਨਕ ਦਾਸੁ ਤਾ ਕੈ ਬਨਹਾਰੈ ਜਿਨ ਪੂਰਨ ਪੈਦਰਖਾਈ ਦੇਵੀ ਗੁਰਜੀਤ ਕਾਂਸਰ ਬਹਾਇ ਗੁਰਦੇਵੀ ਪਤੀ ਬੋਲੇ